ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਨੂੰ ਜੱਗ ਜ਼ਾਹਰ ਕਰਨ ਵਾਲਾ Mandeep Dhardeo ਅੱਜ ਰਾਣਾ ਗੁਰਜੀਤ ਦੀਆਂ ਸਿਫਾਰਸ਼ਾਂ ਕਰਨ ਲੱਗ ਪਿਆ। ਇਹਦੀਆਂ ਜਿੰਨੀਆਂ ਵੀ ਕਾਲੀਆਂ ਕਰਤੂਤਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤੀਆਂ ਸਾਡੀ ਟੀਮ ਨੇ, ਸਾਡੇ ਗ੍ਰਾਮ ਵਾਤਾਵਰਣ ਬਚਾਓ ਕਮੇਟੀ ਨੇ ਐਕਸਪੋਜ਼ ਵੀ ਕੀਤੀਆਂ। ਹੋਰ ਕਿਤੇ ਉਹਨੂੰ ਦਿਓ ਜਾਂ ਨਾ ਦਿਓ, ਇਹਨੂੰ ਖਡੂਰ ਸਾਹਿਬ ਹਲਕੇ ਦੇ ਵਿੱਚ ਜ਼ਰੂਰ ਟਿਕਟ ਦਿਓ, ਤਾਂ ਜੋ ਇਹਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਉਹ ਅਸੀਂ ਹੋਰ ਉਹਨਾਂ ਨੂੰ ਐਕਸਪੋਜ਼ ਕਰ ਸਕੀਏ, ਇਹਦੀ ਡਟ ਕੇ ਵਿਰੋਧਤਾ ਕਰ ਸਕੀਏ। ਇਹਦੀ ਸ਼ੂਗਰ ਫੈਕਟਰੀ ਦੇ ਵਿੱਚੋਂ ਜਿਹੜਾ ਲਾਗੇ ਛਾਗੇ ਏਰੀਏ ਦੇ ਵਿੱਚ ਬਹੁਤ ਗੰਦੀ ਕਿਸਮ ਦੀ ਜਿਹੜੀ ਆ ਉਹ ਬਦਬੂ ਦਾ ਆਉਣਾ, ਕਿਵੇਂ ਇਹਦੀ ਸ਼ੂਗਰ ਫੈਕਟਰੀ ਦੇ ਵਿੱਚ ਕੀੜੇ ਹੀ ਕੀੜੇ, ਕੀੜੇ ਹੀ ਕੀੜੇ ਨੇ, ਕਿਵੇਂ ਇਹ ਸਾਡਾ ਧਰਤੀ ਦੇ ਹੇਠਲਾ ਪਾਣੀ ਜਿਹੜਾ ਉਹ ਖਰਾਬ ਕਰ ਰਿਹਾ ਹੈ, ਕਿਵੇਂ ਆਪਣੀਆਂ ਦੋ ਚਿਮਨੀਆਂ ਦੇ ਰਾਹੀਂ ਇਹ ਪੂਰੇ ਏਰੀਏ ਦੇ ਵਿੱਚ ਲਾਗੇ ਛਾਗੇ ਤਕਰੀਬਨ 15-20 ਕਿਲੋਮੀਟਰ ਦੇ ਵਿੱਚ ਜਿਹੜਾ ਇਹ ਸੁਆਹ ਦਾ ਮੀਂਹ ਪਾਉਂਦਾ ਹੈ। ਇੰਸ਼ੋਰੈਂਸ ਦਾ ਕਲੇਮ ਲੈਣ ਲਈ ਕਿਵੇਂ ਇਹ ਕਾਲੀਆਂ ਕਰਤੂਤਾਂ, ਕਿੱਦਾਂ ਕਿੱਦਾਂ ਦੀਆਂ ਖੇਡਾਂ ਖੇਡਦਾ, ਕਿਵੇਂ ਆਪੇ ਅੱਗ ਲਾਉਂਦਾ, ਕਈ ਕੁਛ ਉਸ ਤੋਂ ਬਾਅਦ ਐਕਸਪੋਜ਼ ਹੋਇਆ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਆ, ਸਪੈਸ਼ਲ ਵੀਡੀਓ ਜਿਹੜੀ ਆ, ਇਹ ਰਾਣਾ ਗੁਰਜੀਤ ਦੀ ਸਿਫਾਰਿਸ਼ ਲਈ ਆ। ਹੈਰਾਨ ਨਾ ਹੋਇਓ ਤੁਸੀਂ, ਤੁਸੀਂ ਸਾਰੇ ਜਣੇ ਇਹ ਸੋਚਦੇ ਹੋਣੇ ਆ ਕਿ ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਨੂੰ ਜੱਗ ਜ਼ਾਹਰ ਕਰਨ ਵਾਲਾ Mandeep Dhardeo ਅੱਜ ਰਾਣਾ ਗੁਰਜੀਤ ਦੀਆਂ ਸਿਫਾਰਸ਼ਾਂ ਕਰਨ ਲੱਗ ਪਿਆ। ਹੈਰਾਨ ਤਾਂ ਜ਼ਰੂਰ ਹੋ ਰਹੇ ਹੋਵੋਗੇ ਤੁਸੀਂ ਸੁਣ ਕੇ। ਖੈਰ, ਰਾਣਾ ਗੁਰਜੀਤ ਦੀ ਸਿਫਾਰਿਸ਼, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹਦਾ ਬਿਗਲ ਜਿਹੜਾ ਪੂਰੇ ਭਾਰਤ ਦੇ ਵਿੱਚ ਵੱਜ ਚੁੱਕਾ ਹੈ ਤੇ ਰਾਣਾ ਗੁਰਜੀਤ ਦੇ ਵੱਲੋਂ ਜਿਹੜਾ ਵਾ ਉਹ ਕੁਝ ਲੋਕ ਸਭਾ ਦੀਆਂ ਦੋ ਟਿਕਟਾਂ ਮੰਗਣ ਦੀ ਦਾਅਵੇਦਾਰੀ ਜਿਹੜੀ ਆ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਜਾਂ ਪ੍ਰਿੰਟ ਮੀਡੀਆ ਦੇ ਰਾਹੀਂ ਜਿਹੜਾ ਉਹ ਚਰਚਾ ਦਾ ਜਿਹੜਾ ਉਹ ਵਿਸ਼ਾ ਜਿਹੜਾ ਉਹ ਬਣੀ ਹੋਈ ਆ ਕਿ ਇਹਨੂੰ ਪਿਓ ਪੁੱਤਾਂ ਨੂੰ ਦੋ ਸੀਟਾਂ ਚਾਹੀਦੀਆਂ ਨੇ ਲੋਕ ਸਭਾ ਦੀਆਂ। ਮੈਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਟਿਕਟਾਂ ਜ਼ਰੂਰ ਦਿੱਤੀਆਂ ਜਾਣ, ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਜਿਹੜਾ ਖਡੂਰ ਸਾਹਿਬ ਹਲਕਾ ਲੋਕ ਸਭਾ ਹਲਕਾ ਵਾ, ਉੱਥੋਂ ਜ਼ਰੂਰ ਇਹਨਾਂ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਪਿਛਲੀ ਵਾਰ ਵੀ ਜਿਹੜਾ ਆਪਣੇ ਆਪ ਨੂੰ ਇਹ ਦਾਅਵੇਦਾਰ ਤਗੜਾ ਜਿਹੜਾ ਉਹ ਕਹਿਣਾ ਇਹਦੇ ਵੱਲੋਂ ਕਿਹਾ ਜਾਂਦਾ ਸੀ, ਜਦੋਂ ਪਿਛਲੀ ਵਾਰੀ ਜਦੋਂ ਸਰਦਾਰ ਰਤਨ ਸਿੰਘ ਅਜਨਾਲਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੇ ਜਦੋਂ ਇਹਨੂੰ ਹਰਾਇਆ ਤੇ ਉਹਦੇ ਤੋਂ ਪਹਿਲਾਂ ਇਹਦੀ ਜਿਹੜਾ ਧੌਣ ਦੇ ਵਿੱਚ ਜਿਹੜਾ ਕਿੱਲਾ ਗੱਡਿਆ ਹੋਇਆ ਸੀ, ਇਹ ਕਹਿੰਦਾ ਸੀ ਲੋਕਾਂ ਨੂੰ ਕਿ ਮੈਂ ਪੈਸੇ ਦੇ ਨਾਲ ਜਿੱਤ ਜਾਣਾ, ਤੇ ਉਦੋਂ ਵੀ ਜਦੋਂ ਹਰਾਇਆ ਸੀ ਤੇ ਇੱਧਰਲੀ ਬੈਲਟ ਨੇ, ਸਾਡੀ ਬੈਲਟ ਨੇ ਹਰਾਇਆ ਸੀ। ਇਹਦੀ ਹਾਰ ਦਾ ਕਾਰਨ ਉਦੋਂ ਪਿੰਡ ਨੂੰ, ਪਿੰਡ ਬੁੱਟਰ ਸਿਵੀਆ, ਬੁੱਟਰ ਖੁਰਦ, ਦਿਆਲਗੜ੍ਹ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ, ਉਹਨੂੰ ਇੱਕ ਅਹਿਮ ਜਿਹੜਾ ਉਹ ਕਾਰਨ ਜਿਹੜਾ ਉਹ ਮੰਨਿਆ ਜਾਂਦਾ ਸੀ। ਇਹਨੇ ਉਦੋਂ ਵਾਅਦਾ ਵੀ ਕੀਤਾ ਸੀ ਲੋਕਾਂ ਦੇ ਨਾਲ ਕਿ ਜਦੋਂ ਜੇ ਮੈਂ ਜਿੱਤ ਗਿਆ ਤੇ ਆਹ ਰਸਤਾ ਜਿਹੜਾ ਤੁਹਾਨੂੰ ਜਿਹੜਾ ਉਹ ਦੇ ਦੇਣਾ ਤੇ ਮੈਂ ਰਸਤਾ ਐਂ ਦੀ ਸ਼ੁਰੂ ਕਰ ਲੈਣਾ, ਹਾਈਵੇ ਥਾਣੀ ਸ਼ੁਰੂ ਕਰ ਲੈਣਾ। ਹੁਣ ਇਹਨਾਂ ਦਿਨਾਂ ਦੇ ਵਿੱਚ ਸਿਫਾਰਿਸ਼ ਅਸੀਂ ਤਾਂ ਕਰ ਰਹੇ ਹਾਂ ਪਾਰਟੀ ਹਾਈ ਕਮਾਂਡ ਨੂੰ ਕਿ ਇਹਦੀਆਂ ਜਿੰਨੀਆਂ ਵੀ ਕਾਲੀਆਂ ਕਰਤੂਤਾਂ ਜਿਹੜੀਆਂ ਨੇ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤੀਆਂ ਸਾਡੀ ਟੀਮ ਨੇ, ਸਾਡੇ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਨੇ ਐਕਸਪੋਜ਼ ਵੀ ਕੀਤੀਆਂ, ਕਿਵੇਂ ਇਹ ਸਾਡਾ ਧਰਤੀ ਦੇ ਹੇਠਲਾ ਪਾਣੀ ਜਿਹੜਾ ਉਹ ਖਰਾਬ ਕਰ ਰਿਹਾ ਹੈ, ਕਿਵੇਂ ਆਪਣੀਆਂ ਦੋ ਚਿਮਨੀਆਂ ਦੇ ਰਾਹੀਂ ਇਹ ਪੂਰੇ ਏਰੀਏ ਦੇ ਵਿੱਚ ਲਾਗੇ ਛਾਗੇ ਤਕਰੀਬਨ 15-20 ਕਿਲੋਮੀਟਰ ਦੇ ਵਿੱਚ ਜਿਹੜਾ ਇਹ ਸੁਆਹ ਦਾ ਮੀਂਹ ਪਾਉਂਦਾ ਹੈ, ਕਿਵੇਂ ਐਸਸੀ ਭਾਈਚਾਰਾ ਜਿਹੜਾ ਪਿੰਡ ਬੁੱਟਰ ਸਿਵੀਆ ਦਾ ਜਿਹੜਾ ਲਹਿੰਦੀ ਪੱਤੀ ਦਾ ਜਿਹੜਾ ਭਾਈਚਾਰਾ ਵਾ, ਉੱਥੇ ਕਿਵੇਂ ਇਹਨੇ ਮੁਸ਼ਕ ਦੇ ਪਹਾੜ ਬਣਾਏ, ਕਿਵੇਂ ਗੰਦਗੀ ਦੇ ਵਿੱਚ ਲੋਕਾਂ ਨੂੰ ਰਹਿਣ ਲਈ ਮਜਬੂਰ ਕਰ ਰਿਹਾ, ਕਿਵੇਂ ਸ਼ੋਰ ਪ੍ਰਦੂਸ਼ਣ, ਕਿਵੇਂ ਇਹ ਜਾਅਲੀ ਇੰਸ਼ੋਰੈਂਸ ਦਾ ਕਲੇਮ ਲੈਣ ਲਈ ਕਿਵੇਂ ਇਹ ਕਾਲੀਆਂ ਕਰਤੂਤਾਂ, ਕਿੱਦਾਂ ਕਿੱਦਾਂ ਦੀਆਂ ਖੇਡਾਂ ਖੇਡਦਾ, ਕਿਵੇਂ ਆਪੇ ਅੱਗ ਲਾਉਂਦਾ, ਕਈ ਕੁਝ ਉਸ ਤੋਂ ਬਾਅਦ ਐਕਸਪੋਜ਼ ਹੋਇਆ। ਇਹ ਸਾਰਾ ਕੁਝ ਸਾਡੀ ਟੀਮ ਨੇ, ਸਾਡੀ ਟੀਮ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਦੇ ਵੱਲੋਂ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹ ਰੱਖਿਆ ਵੀ ਜਾਂਦਾ ਰਿਹਾ। ਇੱਥੇ ਪਿਛਲੀ ਵਾਰੀ ਇਹਦੀ ਹਾਰ ਦਾ ਕਾਰਨ ਸਿਰਫ ਇੱਕ ਰਸਤਾ ਸੀ, ਕਿਉਂਕਿ ਉਦੋਂ ਸ਼ੂਗਰ ਫੈਕਟਰੀ ਇਕੱਲੀ ਚੱਲਦੀ ਹੁੰਦੀ ਸੀ, 3 ਕੁ ਮਹੀਨੇ ਚੱਲਦੀ ਹੁੰਦੀ, 4 ਮਹੀਨੇ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਸੀ ਹੁੰਦੀਆਂ। ਹੁਣ ਤਾਂ ਪ੍ਰੋਬਲਮ ਹੀ ਪ੍ਰੋਬਲਮ ਜਿਹੜੀਆਂ ਉਹ ਲੋਕਾਂ ਨੂੰ ਇਸ ਵੇਲੇ ਲੋਕ ਸਫਰ ਕਰ ਰਹੇ ਨੇ। ਇਹਦੇ ਤੋਂ ਅਲੱਗ ਜੋ ਇਹਦਾ ਪਿਛਲੇ ਤਕਰੀਬਨ ਤਕਰੀਬਨ 4 ਸਾਲ ਤੋਂ ਲਗਾਤਾਰ ਜਲੂਸ ਨਿਕਲ ਰਿਹਾ, ਉਹ ਸਾਨੂੰ ਹੋਰ ਮਜ਼ਾ ਆਏਗਾ ਉਸ ਗੇਮ ਨੂੰ ਖੇਡਣ ਲਈ, ਇਸ ਦੀਆਂ ਕਾਲੀਆਂ ਕਰਤੂਤਾਂ ਜਿਹੜੀਆਂ ਨੇ ਉਹਨਾਂ ਨੂੰ ਹੋਰ ਐਕਸਪੋਜ਼ ਕਰਨ ਲਈ ਜਿਹੜਾ ਹੋਰ ਮਜ਼ਾ ਆਏਗਾ ਸਾਨੂੰ, ਕਿਉਂਕਿ ਅਸੀਂ ਪੀੜਤ ਹਾਂ।
ਤੇ ਅਸੀਂ ਹੋਰ ਇਹਦਾ ਜੋ ਵੀ ਆ, ਪਿਛਲੇ ਵੀ ਤਕਰੀਬਨ, ਇਹ ਨਾ ਸੋਚੋ ਵੀ ਆਪਣੀਆਂ ਮਨਦੀਪ ਜਿਹੜਾ ਉਹ ਸ਼ਾਂਤ ਆ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਅਸੀਂ ਵੀਡੀਓ ਇਕੱਠੀਆਂ ਵੀ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਕਰਕੇ ਫੇਰ ਸ਼ੁਰੂ ਕਰ ਰਹੇ ਹਾਂ। ਕਿਵੇਂ ਇਹਦੀ ਸ਼ੂਗਰ ਫੈਕਟਰੀ ਦੇ ਵਿੱਚੋਂ ਜਿਹੜਾ ਲਾਗੇ ਛਾਗੇ ਏਰੀਏ ਦੇ ਵਿੱਚ ਬਹੁਤ ਗੰਦੀ ਕਿਸਮ ਦੀ ਜਿਹੜੀ ਆ ਉਹ ਬਦਬੂ ਦਾ ਆਉਣਾ, ਕਿਵੇਂ ਇਹਦੀ ਸ਼ੂਗਰ ਫੈਕਟਰੀ ਦੇ ਵਿੱਚ ਕੀੜੇ ਹੀ ਕੀੜੇ, ਕੀੜੇ ਹੀ ਕੀੜੇ ਨੇ, ਉਹ ਵਾਲੀਆਂ ਵੀਡੀਓਜ਼ ਤੁਹਾਡੇ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜਾ ਉਹ ਤੁਹਾਡੇ ਸਨਮੁਖ ਵੀ ਕਰਨੀਆਂ। ਹੋਰ ਵੀ ਕਾਫੀ ਇਹਦਾ ਮਟੀਰੀਅਲ ਇਕੱਠਾ ਹੋ ਗਿਆ, ਹੁਣ ਇੱਕ ਇੱਕ ਕਰਕੇ ਤੁਹਾਡੇ ਸਾਰਿਆਂ ਨਾਲ ਸਾਂਝਾ ਵੀ ਕਰਨਾ। ਉਹਦੇ ਲਈ ਥੋੜਾ ਜਿਹਾ ਸਮਾਂ ਰੱਖਿਆ ਸੀ ਅਸੀਂ ਕਿ ਇਹਨੂੰ ਅੱਗੇ ਜਾ ਕੇ ਸਹੀ ਸਮਾਂ ਆਉਣ ਤੇ ਅਸੀਂ ਜਿਹੜਾ ਉਹ ਫਿਰ ਐਕਸਪੋਜ਼ ਕਰਾਂਗੇ। ਖੈਰ, ਹੁਣ ਇਸ ਵੇਲੇ ਜਿਹੜਾ ਇਹਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸਾਡੀ ਹਵਾ, ਸਾਡੇ ਪਾਣੀ, ਸਾਡੇ ਰਾਹ, ਸਾਡੇ ਏਰੀਏ 'ਚ ਨੋਇਸ ਪੋਲਿਊਸ਼ਨ ਕੀ ਕੁਝ ਕਰ ਰਿਹਾ, ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਸ਼ੇਅਰ ਵੀ ਕੀਤਾ ਤੇ ਸਾਨੂੰ ਮਜ਼ਾ ਵੀ ਆਏਗਾ ਇਹਦੀ ਵਿਰੋਧਤਾ ਕਰਨ ਦਾ। ਸੋ ਮੈਂ ਬੇਨਤੀ ਕਰਦਾ ਪਾਰਟੀ ਹਾਈ ਕਮਾਂਡ ਨੂੰ, ਬੇਨਤੀ ਕਰਦਾ ਕਾਂਗਰਸ ਦੀ ਪਾਰਟੀ ਹਾਈ ਕਮਾਂਡ ਨੂੰ ਕਿ ਹੋਰ ਕਿਤੇ ਇਹਨੂੰ ਦਿਓ ਜਾਂ ਨਾ ਦਿਓ, ਇਹਨੂੰ ਖਡੂਰ ਸਾਹਿਬ ਹਲਕੇ ਦੇ ਵਿੱਚ ਜ਼ਰੂਰ ਟਿਕਟ ਦਿਓ, ਤਾਂ ਜੋ ਇਹਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਉਹ ਅਸੀਂ ਹੋਰ ਉਹਨਾਂ ਨੂੰ ਐਕਸਪੋਜ਼ ਕਰ ਸਕੀਏ, ਇਹਦੀ ਡਟ ਕੇ ਵਿਰੋਧਤਾ ਕਰ ਸਕੀਏ। ਸੋ ਬੇਨਤੀ ਆ ਪਾਰਟੀ ਹਾਈ ਕਮਾਂਡ ਨੂੰ ਕਿ ਸਾਡੀ ਬੇਨਤੀ ਨੂੰ ਜਿਹੜਾ ਵਾ ਸਾਡੇ ਇਧਰ ਜਿੰਨੇ ਵੀ ਇਹਦੇ ਜਿਹੜਾ ਕਾਲੀਆਂ ਕਰਤੂਤਾਂ ਤੋਂ ਪੀੜਤ ਲੋਕ ਨੇ, ਜਿੰਨੇ ਵੀ ਲੋਕ ਨੇ, ਜਿੰਨੇ ਵੀ ਪਿੰਡ ਨੇ, ਜਿੰਨਾ ਵੀ ਇਲਾਕਾ ਵਾ, ਸਾਰੇ ਦੇ ਵੱਲੋਂ ਬੇਨਤੀ ਨੂੰ ਜ਼ਰੂਰ ਪ੍ਰਵਾਨ ਕੀਤਾ ਜਾਵੇ। ਸਾਡੀ ਸਿਫਾਰਿਸ਼ ਹੈ ਕਿ ਰਾਣਾ ਗੁਰਜੀਤ ਨੂੰ ਸਾਡੇ ਏਰੀਏ ਦੇ ਵਿੱਚ ਜਿਹੜਾ ਵਾ ਉਹ ਟਿਕਟ ਦੇ ਕੇ ਜ਼ਰੂਰ ਨਵਾਜਿਆ ਜਾਵੇ। ਸਾਡੀ ਸਿਫਾਰਿਸ਼ ਮੰਨ ਲਓ ਇਹਨੂੰ, ਪਾਰਟੀ ਹਾਈ ਕਮਾਂਡ ਵਾਲਿਓ, ਇਹਨੂੰ ਸਾਡੀ ਸਿਫਾਰਿਸ਼ ਮੰਨ ਲਓ, ਚਾਹੇ ਸਾਡੀ ਬੇਨਤੀ ਮੰਨ ਲਿਓ, ਚਾਹੇ ਸਾਡਾ ਤਰਲਾ ਮੰਨ ਲਿਓ। ਸੋ ਮੈਨੂੰ ਉਮੀਦ ਆ ਕਿ ਤੁਸੀਂ ਪਾਰਟੀ ਵੱਲੋਂ ਇਹਨੂੰ ਜ਼ਰੂਰ ਟਿਕਟ ਦਿੱਤੀ ਜਾਏਗੀ ਤੁਹਾਡੇ ਵੱਲੋਂ। ਸੋ ਇੰਤਜ਼ਾਰ ਕਰਦੇ ਆ ਇਹਦੀ ਟਿਕਟ ਦਾ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੁਸੀਂ ਵੀਡੀਓ ਵੀ ਸਾਰੇ ਜਾਣੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਰਾਣਾ ਗੁਰਜੀਤ ਦੀਆਂ ਜਿਸ ਤਰੀਕੇ ਨਾਲ ਕਾਲੀਆਂ ਹਰਕਤਾਂ ਜਾਂ ਕਾਲੀਆਂ ਕਰਤੂਤਾਂ ਨੂੰ ਅਸੀਂ ਐਕਸਪੋਜ਼ ਕਰਦੇ ਹਾਂ, ਇਹ ਵੀ ਜ਼ਰੂਰ ਪਹੁੰਚਣੀ ਚਾਹੀਦੀ ਆ। ਤੁਸੀਂ ਸ਼ੇਅਰ ਕਰੋਗੇ ਤੇ ਪਾਰਟੀ ਹਾਈ ਕਮਾਂਡ ਤੱਕ ਇਹ ਵੀਡੀਓ ਜ਼ਰੂਰ ਪਹੁੰਚੇਗੀ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.